ਅੰਮ੍ਰਿਤਪਾਲ ਨੂੰ ਲੈ ਕੇ ਦੱਸਿਆ ਜਾ ਰਿਹਾ NSA ਖਤਮ ਕੀਤੀ, ਕੀ ਡਿਟੇਲਸ ਨੇ?
ਦੇਖੋ, ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਤੇ ਉਦੋਂ 39 ਨੰਬਰ ਇੱਕ FIR register ਹੁੰਦੀ ਆ। ਤੇ ਜਿਹੜੇ 10 ਬੰਦਿਆਂ ਦੇ ਖਿਲਾਫ NSA ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ 'ਚ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਤਾਂ ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਉਹਨਾਂ ਦੀ ਗ੍ਰਿਫਤਾਰੀ ਵਾਲੀ ਪੁਲਿਸ ਟੀਮਾਂ ਜਾ ਚੁੱਕੀਆਂ ਨੇ?
ਹਾਂਜੀ, ਪੁਲਿਸ ਟੀਮਾਂ ਜਾ ਚੁੱਕੀਆਂ।
ਸਰ, ਅੰਮ੍ਰਿਤਪਾਲ ਵੀ ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ, ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ NSA ਖਤਮ ਕੀਤਾ ਗਿਆ ਆ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਝ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ 7 ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ
ਨਾਮ ਇਹਨਾਂ ਦੇ ਦੁਬਾਰਾ ਰਿਪੀਟ ਕਰ ਦਿਓ ਸਰ।
ਬਸੰਤ ਸਿੰਘ, ਭਗਵੰਤ ਸਿੰਘ ਬਾਜੇਕੇ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਔਰ ਕੁਲਵੰਤ ਰੌਕੇ, ਕੁਲਵੰਤ ਸਿੰਘ ਧਾਲੀਵਾਲ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਜੀ, ਪੂਰੀ ਪ੍ਰੋਸੀਜਰ ਜਿਹੜੀ ਹੈ?
ਹਾਂਜੀ, ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ 'ਚ ਜਿੱਥੇ ਜਿੱਥੇ ਵੀ ਇਹ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਸੋ ਉਮੀਦ ਕੀਤੀ ਜਾ ਰਹੀ ਕਿ ਕੱਲ੍ਹ ਇਹਨਾਂ ਕੋਰਟ ਪੇਸ਼ ਕੀਤਾ ਅਜਨਾਲਾ ਕੋਰਟ ਪੇਸ਼ ਕੀਤਾ ਜਾਏਗਾ?
ਹਾਂਜੀ। ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ ਪੇਸ਼ ਕੀਤਾ।
ਕੱਲ੍ਹ
ਕਿਹਾ NSA ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ।
ਹਾਂਜੀ।
NSA ਜਿਵੇਂ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ NSA ਹਟਾ ਦਿੱਤੀ ਗਈ।
NSA ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ, ਕੁਛ ਤੇ ਕੱਲ੍ਹ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ NSA ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ ਜੀ।
ਇਹ ਕਿਹੜੀ ਕਿਹੜੀ ਜੇਲ੍ਹ 'ਚ ਬੰਦ ਨੇ ਜੀ ਸਾਰੇ?
ਡਿਬਰੂਗੜ੍ਹ ਆ ਜੀ।
ਸਰ, ਕੱਲ੍ਹ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ।
ਕੱਲ੍ਹ ਕੀਤਾ ਜਾਵੇਗਾ?
ਨਹੀਂ, ਕੱਲ੍ਹ ਨਹੀਂ ਪੇਸ਼ ਕੀਤਾ ਜਾਊਗਾ ਜੀ। ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ, ਟ੍ਰਾਂਜ਼ਿਟ ਰਿਮਾਂਡ ਆ, ਦੂਰੋਂ ਆਉਣਾ, ਤੇ ਉਹਦੇ 'ਚ ਕੀਤਾ ਜਾਊਗਾ ਜੀ।
ਠੀਕ ਹੈ ਸਰ, ਇਕੱਠੇ।